ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਮੁਸਲਿਮ ਸਿੱਖ ਫਰੰਟ ਬਣਾਇਆ ਮਲੇਰਕੋਟਲਾ ਤੋਂ, ਪੂਰੀ ਪੰਜਾਬ ਲੈਵਲ ਦੀ ਜਥੇਬੰਦੀ ਆ। ਜਿੱਥੇ ਵੀ ਕੋਈ ਸਿੱਖਾਂ ਜਾਂ ਮੁਸਲਮਾਨਾਂ ਦੇ ਘੱਟ ਗਿਣਤੀਆਂ ਦੀ ਕੋਈ ਵੀ ਗੱਲ ਆਉਂਦੀ ਆ, ਉੱਥੇ ਸਾਡੇ ਨਾਲ ਮਲੇਰਕੋਟਲੇ ਤੋਂ ਮੁਸਲਮਾਨ ਭਰਾ ਭਰਾ ਆਉਂਦੇ ਨੇ ਸਾਰੇ। ਤੇ ਇਹ ਮੇਰੇ ਦੋਸਤ ਬੁਲੰਦ ਖਾਨ ਨੇ, ਜਿਹੜੇ ਅੱਜ ਵੀ ਨਾਲ ਆਏ ਨੇ। ਸਾਡੇ ਨਾਲ ਹੋਰ ਵੀ ਚਾਲੀ ਪੰਜਾਹ ਮੁਸਲਿਮ ਵੀਰਾਂ ਨੇ ਆਉਣਾ ਸੀ, ਉਹ ਕੋਈ ਐਕਸੀਡੈਂਟ ਹੋ ਗਿਆ, ਉਹਦੇ ਕਰਕੇ ਨਹੀਂ ਆ ਸਕੇ ਉਹ। ਬਾਕੀ ਗੱਲ ਤੁਹਾਨੂੰ ਵੀਰ ਦੱਸ ਦਿੰਦੇ ਨੇ, ਬੁਲੰਦ ਖਾਨ।
ਜੀ, ਅਸਲਾਮ ਅਲੈਕੁਮ ਬੁਲੰਦ ਖਾਨ ਜੀ, ਤੁਸੀਂ ਅੱਜ ਜੋਧਪੁਰ ਚ ਆਏ ਜੇ ਤੇ ਅ, ਕਿਸ ਦਰਦ ਨਾਲ ਇੱਥੇ ਪਹੁੰਚੇ?
ਵਾਲੇਕੁਮ ਅਸਲਾਮ। ਸਾਨੂੰ ਬਹੁਤ ਦਰਦ ਹੋਇਆ ਜੀ ਜਦੋਂ ਪਤਾ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਆ, ਕਿਉਂਕਿ ਜਪੁਜੀ ਸਾਹਿਬ ਦੇ ਵਿੱਚ ਵੀ ਰੱਬ ਦੀ ਵਡਿਆਈ ਕੀਤੀ ਗਈ ਆ ਸਭ ਤੋਂ ਵੱਧ, ਕਿ ਰੱਬ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਇਬਾਦਤ ਦੇ ਲਾਇਕ ਨਹੀਂ ਹੈ, ਪਰਮਾਤਮਾ ਹੀ ਇਬਾਦਤ ਦੇ ਲਾਇਕ, ਉਹਦਾ ਰੂਪ ਨਹੀਂ ਕੋਈ। ਸਭ ਕੁਝ ਬਹੁਤ ਵਧੀਆ ਗੱਲ ਲਿਖੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਾਰੇ ਬਜ਼ੁਰਗਾਂ ਦੀ ਵੀ ਬਾਣੀ ਆ, ਮੁਸਲਮਾਨ ਬਜ਼ੁਰਗਾਂ ਦੀ ਵੀ ਬਾਣੀ ਆ। ਇੱਕਣੀ ਕੁਰਾਨ ਸ਼ਰੀਫ ਦੇ ਵਿੱਚ ਵੀ ਸਿਰਫ ਇਕੱਲੀ ਪਰਮਾਤਮਾ ਦੀ ਵਡਿਆਈ ਕੀਤੀ ਗਈ ਆ, ਹੋਰ ਕਿਸੇ ਚੀਜ਼ ਦੀ ਨਹੀਂ। ਉਹ ਦਰਦ ਨੂੰ ਲੈ ਕੇ ਅਸੀਂ ਇੱਕ ਗਰੁੱਪ ਬਣਾਇਆ ਹੋਇਆ, ਮੁਸਲਿਮ ਸਿੱਖ ਫਰੰਟ ਆਫ ਪੰਜਾਬ, ਜੋ ਕਿ ਗੁਰਪ੍ਰੀਤ ਵੀਰ ਨੇ ਦੱਸਿਆ ਹੁਣੇ। ਘੱਟ ਗਿਣਤੀ ਵਾਲਿਆਂ ਨੂੰ ਸਭ ਤੋਂ ਮੁਸ਼ਕਲ ਆਉਂਦੀਆਂ ਨੇ ਜੀ, ਸਿੱਖਾਂ ਤੇ ਮੁਸਲਮਾਨਾਂ ਨੂੰ,
ਜੀ, ਈਸਾਈਆਂ ਨੂੰ ਵੀ। ਜੀ ਜੀ,
ਈਸਾਈਆਂ ਨੂੰ ਵੀ, ਹਾਂਜੀ, ਵੱਧ ਤੋਂ ਵੱਧ ਮੁਸ਼ਕਲ ਆਪਾਂ ਨੂੰ ਆਉਂਦੀਆਂ ਨੇ ਜੀ। ਤਾਂ ਅਸੀਂ ਇੱਕ ਮਲੇਰਕੋਟਲੇ ਦੇ ਵਿੱਚ ਗਰੁੱਪ ਬਣਾਇਆ ਜੀ ਇਹ, ਕਿ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਮੋਢਾ ਦੇ ਮੋਢਾ ਜੋੜ ਕੇ ਚੱਲੀਏ। ਸਾਰੇ ਭਾਈਆਂ ਨੇ ਆਉਣਾ ਸੀਗਾ ਜੀ, ਮੈਂ ਹਾਜ਼ਰੀ ਲਵਾ ਚੁੱਕਿਆ, ਇਹਨਾਂ ਨਾਲ ਆ ਗਿਆ ਜੀ।
ਇਹ ਤੋਂ ਪਹਿਲਾਂ ਸਿੱਖ ਵੀਰ ਮੁਸਲਿਮ ਏਕਤਾ ਦਾ ਸਬੂਤ ਦਿੰਦੇ ਹੋਏ ਤੁਹਾਡੇ 'ਚ ਸ਼ਾਮਲ ਕਦੋਂ ਹੋਏ?
ਸਾਡਾ ਜੀ ਦੋ ਮਹੀਨੇ ਹੋ ਗਏ ਸਾਡੇ ਗਰੁੱਪ ਬਣੇ ਨੂੰ ਜੀ।
ਜੀ।
ਤੇ ਸਾ- ਅਸੀਂ ਸਭ ਤੋਂ ਪਹਿਲਾਂ ਜਿਹੜਾ ਉਪਰਾਲਾ ਕੀਤਾ ਸੀ ਗੁਰਪੁਰਬ ਵਾਲੇ ਦਿਨ ਜੀ, ਲੰਗਰ ਲਗਾਇਆ ਸੀ ਮਲੇਰਕੋਟਲਾ ਦੇ ਵਿੱਚ ਜੀ।
ਜੀ,
ਉਸ ਤੋਂ ਬਾਅਦ ਫਿਰ ਅਸੀਂ ਫਿਲਮ ਦੇਖਣ ਗਏ ਜੀ, ਚਾਰ ਸਾਹਿਬਜ਼ਾਦੇ।
ਚਾਰ ਸਾਹਿਬਜ਼ਾਦੇ।
ਹਾਂ ਜੀ, ਸਾਰੇ ਇਕੱਠੇ ਹੋ ਕੇ।
ਜੀ, ਅਕਾਲ ਪੁਰਖ ਤੁਹਾਡੀ ਨੇੜਤਾ ਬਣਾਈ ਰੱਖੇ। ਅ, ਜੀ ਸਰਦਾਰ ਜੀ, ਆਪਦਾ ਨਾਮ?
ਮਾਸਟਰ ਕਰਨੈਲ ਸਿੰਘ ਨਾਰੀ ਕੇ ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਹਾਂ ਜੀ।
ਜੀ।
ਮੈਂ ਇਹ ਮੇਰੇ ਨਾਲ ਨੌਜਵਾਨ ਵੀਰ ਨੇ, ਅਸੀਂ ਸਾਰੇ ਇਕੱਠੇ ਹੋ ਕੇ ਚੱਲਦੇ ਹਾਂ।
ਜੀ।
ਮਾਨ ਦੀ ਸੋਚ ਦੀ ਇਹ ਪ੍ਰੋੜਤਾ ਕਰਦੇ ਨੇ, ਚਾਹੇ ਇਹਨਾਂ ਦਾ ਗਰੁੱਪ ਜਿਹੜਾ ਬਣਾਇਆ ਹੋਇਆ ਹੈ, ਇਹ ਸਾਡੇ ਨਾਲ ਰਹਿੰਦੇ ਨੇ ਹਮੇਸ਼ਾ।
ਜੀ।
ਤੇ ਅਸੀਂ ਅੱਜ ਵੀ ਥੋੜਾ ਦੂਰ ਕਰਕੇ ਲੇਟ ਹੋ ਗਏ ਤੇ ਸਾਨੂੰ ਬੜਾ ਦਰਦ ਹੈ ਵੀ ਜਦੋਂ ਕੌਮ ਦਾ ਦੇਖੋ ਪਿੰਡ ਦੇ ਵਿੱਚ ਇੱਕ ਦੇ ਚਾਰ ਮੁੰਡੇ ਹੋਣ ਨਾ, ਉਹਦੇ ਬਾਪ ਕਿੰਨੀ ਕੋਈ ਝਾਕਦਾ ਨਹੀਂ ਜੇ ਚਾਰ ਵੀ ਹੋਣ ਪਿੰਡ 'ਚ।
ਜੀ।
ਆਪਣਾ ਗੁਰੂ ਗ੍ਰੰਥ ਸਾਹਿਬ ਸਾਰੀ ਕੌਮ ਉਹਦੀ ਬੇਟਾ ਹੈ ਤੇ ਅੱਜ ਬਹੁਤ ਵੱਡੀ ਇਹ ਆਪਣੇ ਵਾਸਤੇ ਦੁਖਾਈ ਘਟਨਾ ਹੈ।
ਜੀ।
ਇਹਦਾ ਹੱਲ ਜਿਹੜਾ ਹੈਗਾ ਸਾਡਿਆਂ ਨੇ ਇਹ ਪ੍ਰੋਬਲਮ ਪਾਈ ਹੋਈ ਹੈ।
ਜੀ।
ਜੇ ਲੀਡਰ ਜਦੋਂ ਖਰਾ ਨੂੰ ਖਰਾਬ ਕਰਦੇ ਨੇ, ਅਸੀਂ ਬੇਵਸ ਹੋਏ ਪਏ ਹਾਂ।
ਜੀ।
ਅਸੀਂ ਤਾਂ ਸਾਰੇ ਬੋਲਦੇ ਵੀ ਸੁਣੇ ਨੇ ਆ ਕੇ, ਸਾਰੇ ਬੰਦੇ ਸਾਰੇ ਖਾਲਸਾ ਜੀ ਬੇਵਸੀ ਤੋਂ ਬੋਲ ਰਹੇ ਨੇ।
ਅ, ਮੈਂ ਇੱਥੇ ਆਪਦੀ ਗੱਲ ਰੋਕ ਕੇ ਤੇ ਤੁਹਾਡੇ ਜਾਂ ਸਾਡੇ ਵੀ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰਾਂ, ਉਹਨਾਂ ਖਾਲਿਸਤਾਨ ਦੀ ਗੱਲ ਕੀਤੀ ਤੇ ਅੱਜ ਚਾਹੇ ਦੁਖਦਾਈ ਗੱਲਬਾਤ, ਜਿੱਦਾਂ ਆਪਾਂ ਬਾਰਾਂ ਦਿਨਾਂ ਬਾਅਦ ਇੱਥੇ ਫੇਰ ਇਕੱਠੇ ਹੋਏ ਆ, ਕੀ ਤੁਹਾਨੂੰ ਲੱਗਦਾ ਕਿ ਖਾਲਿਸਤਾਨ ਸਾਰੇ ਮਸਲਿਆਂ ਦਾ ਹੱਲ ਆ?
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਇਹ ਤਾਂ ਖਲ ਦੇਖੋ, ਦੇਸ਼ ਜਿਹੜਾ ਹੈਗਾ, ਇਹਨਾਂ ਨੇ ਆਪਣੇ ਨਾਲ ਵਾਅਦੇ ਕੀਤੇ ਹੋਏ ਨੇ, ਕੋਈ ਅਸੀਂ ਨਵਾਂ ਨਹੀਂ ਮੰਗਦੇ।
ਜੀ।
ਇਹਨਾਂ ਨੇ ਵਾਅਦੇ ਕੀਤੇ ਸੀ ਵੀ ਸਿੱਖਾਂ ਨੂੰ ਇੱਕ ਆਜ਼ਾਦ ਖਿੱਤਾ ਦੇਵਾਂਗੇ, ਉਹ ਆਜ਼ਾਦੀ ਨਾਲ ਰਹਿਣਗੇ।
ਜੀ।
ਕੀ ਸਾਨੂੰ ਦਿੱਤਾ ਕੁਛ? ਉਹ ਅਸੀਂ ਉਸ ਤਰ੍ਹਾਂ ਹੀ ਕਹਿੰਦੇ ਹਾਂ ਵੀ ਅਸੀਂ ਆਪਣੀ ਆਜ਼ਾਦੀ ਨਾਲ ਰਹੀਏ। ਖਾਲਿਸਤਾਨ ਤਾਂ ਇੱਕ ਨਾਂ ਹੈ, ਕੋਈ ਵੀ ਰੱਖ ਲਓ ਨਾਂ, ਪਰ ਸਿੱਖ ਕੌਮ ਆਜ਼ਾਦੀ ਨਾਲ ਰਹਿਣਾ ਚਾਹੁੰਦੀ ਹੈ।
ਜੀ।
ਅਜਿਹਾ ਖਿੱਤਾ ਅਸੀਂ ਬਣਾਉਣਾ ਚਾਹੁੰਦੇ ਹਾਂ। ਛੋਟੇ ਛੋਟੇ ਤੋਂ ਦੇਸ਼ ਨੇ, ਹੋਰ ਤਾਂ ਅਸੀਂ ਮੁੱਖ ਮੰਤਰੀ ਬਣਾ ਲਿਆ ਬਾਦਲ ਨੂੰ, ਮੁੱਖ ਮੰਤਰੀ ਸਾਡਾ ਹੀ ਹੈ ਨਾ ਉਹ।
ਜੀ। ਜੀ।
ਕੀ ਬਾਦਲ ਆਪਣਾ ਮਸਲੇ ਹੱਲ ਕਰਦਾ ਸਰ, ਜਾਂ ਉਹਦੇ ਕੋਲ ਤਾਕਤ ਹੈਗੀ ਕਰਨ ਦੀ? ਮੁੱਖ ਮੰਤਰੀ ਬਣ ਕੇ ਵੀ ਆਪਣਾ ਕੋਈ ਮਸਲਾ ਨਹੀਂ ਹੱਲ ਹੁੰਦਾ।
ਜੀ।
ਆਪਣਾ ਹਸਲਾ ਮਸਲਾ ਹੱਲ ਕੌਮ ਦਾ ਹੁੰਦਾ ਆਜ਼ਾਦ ਹੋ ਕੇ। ਤਾਂ ਕਰਕੇ ਅਸੀਂ ਉਹਦੇ ਉੱਤੇ ਬਹੁਤਾ ਜ਼ੋਰ ਦਿੰਦੇ ਹਾਂ ਵੀ ਕਿਉਂਕਿ ਬਾਹਰ ਕੰਟਰੀਆਂ ਦੇ ਵਿੱਚ ਛੋਟੇ ਛੋਟੇ ਦੇਸ਼ ਸ਼ਾਂਤਮਈ ਢੰਗ ਨਾਲ ਹੀ ਬਣਦੇ ਨੇ ਹੁਣ।
ਜੀ। ਉੱਥੇ ਗੱਲ ਕਹਿਣ ਦੀ ਆਜ਼ਾਦੀ ਹੈ ਜੀ।
ਹਾਂ, ਆਜ਼ਾਦੀ ਹੋਣੀ ਚਾਹੀਦੀ ਹੈ ਤੇ ਕੌਮ ਇਕੱਠੀ ਹੋ ਕੇ, ਅਸੀਂ ਕਿਹੜਾ ਹੁਣ ਰਾਫਲਾਂ ਚੱਕਣੀਆਂ, ਅਸੀਂ ਕਹਿੰਦੇ ਵੀ ਸ਼ਾਂਤਮਈ ਢੰਗ ਨਾਲ ਤੁਹਾਨੂੰ ਖਾਲਿਸਤਾਨ ਤਾਂ ਹੀ ਦਾ ਲੈ ਲਓ, ਜੇ ਤੁਹਾਡਾ ਸਰਦਾ ਸਾਰ ਲਓ।
ਜੀ।
ਅਸੀਂ ਕਹਿੰਦੇ ਹਾਂ ਜੇ ਤੁਹਾਡਾ ਸਰਦਾ ਹੈ ਖਾਲਿਸਤਾਨ ਤੋਂ ਬਿਨਾਂ, ਪਰ ਸਰਦਾ ਨਹੀਂ ਸਾਡੇ ਮੁਤਾਬਕ। ਜਿਸੇ ਖਾਲਿਸਤਾਨ ਮਾਨ ਸਾਹਿਬ ਦੀ ਸੋਚ ਹੈ ਨਾ, ਉਹਦੇ ਉਹ ਬਹੁਤ ਦ੍ਰਿੜਤਾ ਨਾਲ ਸਾਰਾ ਕੁਝ ਦੇਖਿਆ ਹੋਇਆ,
ਜੀ। ਜੀ।
ਖਾਲਿਸਤਾਨ ਆ ਜਿਹੜਾ, ਇਹ ਘੱਟ ਗਿਣਤੀਆਂ ਦੀ ਮੰਗ ਆ, ਅੱਤਿਆਚਾਰਾਂ ਦੀ ਮੰਗ ਆ।
ਤੇ ਇਸ ਕਰਕੇ ਕਹਿੰਦੇ ਹਾਂ
ਜਿੰਨਾ ਚਿਰ ਇੱਕ ਵੀ ਖਾਲਸਾ ਜਿਉਂਦਾ, ਖਾਲਿਸਤਾਨ ਦਾ ਇਰਾਦਾ ਇੱਕ ਨੇ ਜਿਉਂਦਾ ਰਹੂ। ਬਾਕੀ ਬੁਲੰਦ ਖਾਨ ਨੂੰ ਪੁੱਛ ਲਓ ਵੀ ਇਹ ਕਾਹਦੇ ਹੱਕ 'ਚ ਨੇ।
ਜੀ, ਤੁਹਾਡਾ ਖਾਲਿਸਤਾਨ ਬਾਰੇ ਕੀ ਕਹਿਣਾ?
ਮੇਰੇ ਵੀ ਖਾਲਿਸਤਾਨ ਬਾਰੇ ਵਿਚਾਰ ਠੀਕ ਨੇ ਜੀ, ਕਿ ਖਾਲਿਸਤਾਨ ਦੇ ਵਿੱਚ ਜਿੱਥੋਂ ਤੱਕ ਮੈਂ ਸਮਝਿਆ ਜੀ, ਖਾਲਿਸਤਾਨ
ਹੋਊ ਤਾਂ ਦੇਸ਼ ਹੀ ਜੀ, ਦੇਸ਼ ਹੀ ਹੋਊਗਾ, ਸਾਰੇ ਰਹਿਣਗੇ ਉਹਦੇ।
ਜੀ।
ਕਿ ਵੀ ਉਹਦੇ ਵਿੱਚ ਬਿਲਕੁਲ ਪਿਓਰ ਬੰਦਾ ਹੋਊਗਾ ਜੀ ਹਰ ਇੱਕ।
ਜੀ।
ਮੁਸਲਮਾਨ ਪੱਕਾ ਮੁਸਲਮਾਨ ਹੋਊਗਾ ਜੀ, ਸਿੱਖ ਪੱਕਾ ਸਿੱਖ ਹੋਊਗਾ ਤੇ ਹਿੰਦੂ ਪੱਕਾ ਹਿੰਦੂ ਹੋਊਗਾ।
ਜੀ।
ਖਾਲਿਸਤਾਨ ਕਿਸੇ ਦਾ ਵਿਰੋਧ ਨਹੀਂ ਹੈਗਾ ਜੀ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਸ਼ਖਸੀਅਤ ਤੋਂ ਤੁਸੀਂ ਪ੍ਰਭਾਵਿਤ ਹੋਵੋਗੇ, ਉਹਨਾਂ ਬਾਰੇ ਕੋਈ ਚੰਦ ਲਫ਼ਜ਼?
ਹਾਂਜੀ, ਉਹਨਾਂ ਬਾਰੇ ਬਸ ਜੋ ਲਫ਼ਜ਼ ਕਹੀਏ ਘੱਟ ਹੀ ਨੇ ਜੀ ਬਸ ਉਹਨਾਂ ਬਾਰੇ ਮੈਂ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਦੇਖੋ, ਜੇ ਹੁਣ ਜਰਨੈਲ ਸਿੰਘ ਦੀ ਗੱਲ ਆਪਾਂ ਮੰਨੀਏ, ਉਹਨਾਂ ਨੇ ਅਖੀਰਲੀ ਸ਼ਬਦ ਇਹ ਕਹਿੰਦੇ, ਦੇਖੋ ਅਖੀਰਲਾ ਸ਼ਬਦ ਕੋਰਟ ਵੀ ਮੰਨਦੀ ਹੈ।